ਹੀਰਿਆ ਪੁੱਤਰਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਆਹ ਵੀਡੀਓ ਦੇਖਿਓ।
ਹਾਏ ਪੁੱਤ ਸਦਕੇ, ਵੇ ਪੁੱਤ ਮਾਂ ਸਦਕੇ ਹੀਰਿਆ ਪੁੱਤਰਾ, ਵੇ ਮੇਰੇ ਹੀਰੇ ਪੁੱਤਰਾ, ਵੇ ਪੁੱਤ ਸਦਕੇ ਜਾਵਾਂ, ਵੇ ਪੁੱਤ।
ਸਾਡੇ ਪੰਜਾਬ ਦਾ ਮਸ਼ਹੂਰ ਸਿੰਗਰ, ਜਿਹਨੇ ਨੈਸ਼ਨਲ ਇੰਟਰਨੈਸ਼ਨਲ ਬੇਸ ਤੇ ਆਪਣੇ ਆਵਾਜ਼ ਦੀਆਂ ਧੁੰਮਾਂ ਪਾਈਆਂ, ਆਪਣੀ ਆਵਾਜ਼ ਦਾ ਲੋਹਾ ਮਨਾਇਆ, ਸਾਡਾ Rajvir jawanda ਜੀ, ਜਿਹੜੇ ਸਾਡੇ ਵਿਚਕਾਰ ਨਹੀਂ ਰਹੇ, ਆਪਣੀ ਅੰਤਿਮ ਯਾਤਰਾ ਪੂਰੀ ਕਰਕੇ ਅੱਜ ਸਾਨੂੰ ਅਲਵਿਦਾ ਕਹਿ ਗਏ। ਬੜਾ ਦੁੱਖ ਲੱਗਾ ਯਾਰ। ਲੱਖਾਂ ਦੁੱਖ ਲੋਕਾਂ ਨੇ ਅਰਦਾਸਾਂ ਕੀਤੀਆਂ, ਪਰ ਸਾਡੀਆਂ ਅਰਦਾਸਾਂ ਹਾਰ ਗਈਆਂ, ਮੌਤ ਕਲੈਣੀ ਜਿੱਤ ਗਈ। ਨਾਕਾਮੀਆਂ ਨੇ ਸਾਡਾ ਵੀਰ ਸਾਥੋਂ ਖੋਹ ਲਿਆ ਯਾਰ। ਬਹੁਤ ਸਰਕਾਰ ਦੀਆਂ ਨਾਕਾਮੀਆਂ ਹੀ ਆ। ਕੀ ਹੈ ਆਜ਼ਾਦੀ? ਇਹ ਆਜ਼ਾਦੀ ਆ? ਕੀ ਕਰਨੀ ਇਹੋ ਜਿਹੀ ਆਜ਼ਾਦੀ ਅਸੀਂ? ਇਹ ਤੋਂ ਚੰਗਾ ਤਾਂ ਅਸੀਂ ਆਜ਼ਾਦ ਨਾ ਹੀ ਹੁੰਦੇ, ਸਾਡਾ ਦੇਸ਼ ਨਾ ਹੀ ਆਜ਼ਾਦ ਕਰਾਉਂਦੇ। ਇੱਕ ਸਾਲਾ ਸਿਸਟਮ ਤਾਂ ਹੁੰਦਾ ਸਾਡੇ ਦੇਸ਼ 'ਚ, ਇੱਥੇ ਕੋਈ ਸਿਸਟਮ ਹੀ ਨਹੀਂ ਹੈਗਾ। ਇਹ ਪਹਿਲੀ ਇੱਕ ਮੌਤ ਨਹੀਂ ਗੀ, ਇਸ ਤੋਂ ਪਹਿਲਾਂ ਵੀ ਕਈ ਮੌਤਾਂ ਹੋਈਆਂ ਔਰ ਅੱਗੇ ਸਰਕਾਰ ਨੇ ਸਖਤ ਕਦਮ ਨਾ ਚੱਕੇ, ਇਹਨਾਂ ਦਾ ਕੋਈ ਸ਼ੈਲਟਰ ਨਾ ਬਣਾਏ, ਇਹਨਾਂ ਤੇ ਕੋਈ ਪ੍ਰਬੰਧ ਨਾ ਕੀਤਾ, ਅੱਗੇ ਵੀ ਬਹੁਤ ਹੋਣਗੀਆਂ, ਹੋਰ ਵੀ ਘਰਾਂ ਦੇ ਬਹੁਤ ਦੀਵੇ ਬੁੱਝਣਗੇ। ਇਹ ਤੇ ਸਰਕਾਰ ਨੂੰ ਕੋਈ ਨਾ ਕੋਈ ਸਟ੍ਰਿਕਟ ਕਦਮ ਚੱਕਣਾ ਚਾਹੀਦਾ। ਅਸੀਂ ਕੋਈ ਵੀ ਸਾਧਨ ਲੈਂਦੇ ਆ, ਸਾਡਾ ਉੱਥੇ ਕਾਊ ਟੈਕਸ ਕੱਟਦੇ ਆ। ਅਸੀਂ ਕਾਹਦੇ ਕਾਊ ਟੈਕਸ ਦਿੰਦੇ ਆ? ਫਿਰ ਨਾ ਕੱਟਣ, ਜਦ ਕੁਝ ਕਰਨਾ ਹੀ ਨਹੀਂ ਇਹਨਾਂ ਨੇ, ਇਦਾਂ ਹੀ ਅਵਾਰਾ ਘੁੰਮਦੇ ਫਿਰਦੇ ਆ ਇਹ, ਤੇ ਫਿਰ ਇਹਨਾਂ ਨੂੰ ਕੁਝ ਕਰਨਾ ਹੀ ਨਹੀਂ, ਤੇ ਫਿਰ ਅਸੀਂ ਟੈਕਸ ਕਿਉਂ ਦਈਏ ਯਾਰ? ਬਾਹਰ ਕਿਹੜਾ ਪਸ਼ੂ ਨਹੀਂ ਹੈਗੇ? ਬਾਹਰ ਵੀ ਡੰਗਰ ਹੈਗੇ ਹੀ ਆ। ਉੱਥੇ ਤੇ ਕਦੀ ਸੁਣਿਆ ਨਹੀਂ ਵੀ ਗਾਂ ਵੱਜ ਕੇ ਐਕਸੀਡੈਂਟ ਹੋ ਗਿਆ ਜਾਂ ਵੱਛਾ ਵੱਜ ਕੇ ਐਕਸੀਡੈਂਟ ਹੋ ਗਿਆ। ਉੱਥੇ ਕਿਉਂ ਨਹੀਂ ਹੁੰਦੇ? ਉੱਥੇ ਸਰਕਾਰ ਸਖਤ ਆ, ਕਾਨੂੰਨ ਸਖਤ ਆ, ਇਮਾਨਦਾਰ ਲੋਕ ਆ। ਇੱਥੋਂ ਵਰਗੇ ਭ੍ਰਸ਼ਟ ਲੋਕ ਨਹੀਂਗੇ ਇੱਥੋਂ ਵਰਗੇ। ਉਹ ਜਿਹੜਾ ਕੱਟਦੇ ਆ, ਉਹ ਜਾਂਦਾ ਕਿੱਥੇ ਪੈਸਾ? ਜਿਹੜਾ ਟੈਕਸ ਕੱਟਦੇ ਸਾਡੇ ਕੋਲ ਕਾਊ ਟੈਕਸ, ਉਹ ਜਾਂਦਾ ਕਿੱਥੇ, ਲਾਉਂਦੇ ਕਿੱਥੇ ਇਹ? ਇਹਨਾਂ ਨੂੰ ਕੋਈ ਪੁੱਛਣ ਵਾਲਾ ਹੀ ਨਹੀਂ ਹੈਗਾ ਇਹਨਾਂ ਨੂੰ। ਹੁਣ ਆਵਾਜ਼ ਚੱਕ ਲਓ, ਹੁਣ ਮੌਕਾ ਆ, ਹੁਣ ਆਵਾਜ਼ ਚੱਕ ਲਓ। ਹੁਣ ਤੇ ਇਹ ਉੱਠੀ ਹੈ ਲਹਿਰ, ਇਹਨੂੰ ਇੱਕ ਲਹਿਰ ਬਣਾਓ। ਲਹਿਰ ਬਣਾ ਕੇ ਸਰਕਾਰ ਬੋਲੀਆਂ ਨੇ ਗੂੰਗੀਆਂ ਸਰਕਾਰਾਂ, ਇਹਨਾਂ ਦੇ ਕੰਨਾਂ 'ਚ ਆਵਾਜ਼ ਪਹੁੰਚਾਓ ਵੀ ਇਹ ਸਿਸਟਮ ਬਣਾਓ ਇੱਕ। ਕੀ ਯਾਰ ਸੋਚਦਾ ਸੀ, ਉਹਨੂੰ ਪਤਾ ਸੀਗਾ, ਰਾਈਡ ਕਰਦੇ ਆਪਣੀ ਮਸਤੀ 'ਚ ਆਉਂਦਾ ਹੋਣਾ, ਨਜ਼ਾਰੇ ਲੈਂਦਾ ਹੁੰਦਾ ਹੋਣਾ, ਠੰਡੇ ਦੋ ਪਸ਼ੂ ਭਿੜਦੇ ਵਿੱਚ ਵੱਜਾ ਕੇ ਦੱਸੋ ਯਾਰ। ਇਹ ਇੱਕ ਬਹੁਤ ਹੋਇਆ ਨੁਕਸਾਨ ਇਹਦੇ ਨਾਲ, ਬਹੁਤ ਬਹੁਤ ਜ਼ਿਆਦੀਆਂ ਹੋ ਚੁੱਕੀਆਂ, ਐਕਸੀਡੈਂਟ ਹੋ ਚੁੱਕੇ ਆ। ਇਹਨਾਂ ਦਾ ਕੋਈ ਪੱਕਾ ਪ੍ਰਬੰਧ ਕਰਨਾ ਪੈਣਾ, ਪੱਕਾ ਕੋਈ ਹੱਲ ਕਰਨਾ ਪੈਣਾ ਇਹਨਾਂ ਦਾ, ਨਹੀਂ ਤਾਂ ਸਾਡੇ ਦੇਸ਼ ਦੇ ਇਦਾਂ ਹੀ ਨੌਜਵਾਨ ਮਰੀ ਜਾਣੇ ਆ, ਇਦਾਂ ਹੀ ਨਿਆਈ ਮੋਤੇ ਮਰੇ ਜਾਣੇ ਆ। ਯਾਰ ਵੀਡੀਓ ਪਾਉਣ ਨੂੰ ਦਿਲ ਨਹੀਂ ਕਰਦਾ ਸੀਗਾ, ਮਨ ਹੀ ਨਹੀਂ ਕਰਦਾ, ਲਫ਼ਜ਼ ਹੀ ਨਹੀਂ ਹੈਗੇ, ਵਰਡ ਹੀ ਨਹੀਂ ਹੈਗੇ ਕੁਛ। ਸਿਰਫ ਇਸ ਕਰਕੇ ਵੀਡੀਓ ਪਾਉਣ ਲੱਗਾ ਵੀ ਯਾਰ ਸਾਡੇ ਦੋਸਤ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਸਰਕਾਰ ਤੱਕ, ਗੂੰਗੀ ਬੋਲੀ ਸਰਕਾਰ ਤੱਕ ਇਹ ਪਹੁੰਚ ਜਾਵੇ ਆਵਾਜ਼ ਤੇ ਸਰਕਾਰ ਕੋਈ ਸਿਸਟਮ ਬਣਾਵੇ, ਕੋਈ ਇਹਨਾਂ ਦਾ ਕੋਈ ਕਰੇ ਮੈਨੇਜ ਇਹਨਾਂ ਨੂੰ। ਨਹੀਂ ਤਾਂ ਇਹ ਹਾਦਸਾ ਕੱਲ੍ਹ ਸਾਡੇ ਤੁਹਾਡੇ ਨਾਲ ਵੀ ਹੋ ਸਕਦਾ ਆ, ਕਿਸੇ ਨਾਲ ਵੀ ਹੋ ਸਕਦਾ ਇਹ। ਔਰ ਦੂਸਰੀ ਗੱਲ, ਇਹਨਾਂ ਜਿਹੜੇ ਪਸ਼ੂ ਛੱਡਦੇ ਆ, ਜਿਹੜੇ ਇਹਨਾਂ ਨੂੰ ਇਸਤੇਮਾਲ ਕਰਕੇ, ਇਹਨਾਂ ਦਾ ਯੂਜ਼ ਕਰਕੇ, ਜਦੋਂ ਇਹ ਕੰਮ ਦੇ ਰਹਿੰਦੇ, ਇਹਨਾਂ ਨੂੰ ਨਕਾਰੇ ਹੋ ਜਾਂਦੇ, ਇਹਨਾਂ ਨੂੰ ਛੱਡ ਦਿੰਦੇ ਰੋਡ ਤੇ, ਇਹਨਾਂ ਤੇ ਵੀ 302 ਦਾ ਪਰਚਾ ਹੋਣਾ ਚਾਹੀਦਾ। ਸਖਤ ਕਾਰਵਾਈ ਇਹਨਾਂ ਤੇ ਵੀ ਹੋਣੀ ਚਾਹੀਦੀ। ਅਸਲੀ ਮੌਤ ਜ਼ਿੰਮੇਵਾਰ ਇਹ ਆ ਜਿਹੜੇ ਛੱਡਦੇ ਆ। ਆਹ ਸਾਡੇ ਲਾਗੇ ਮੰਡੀ ਹੈ, ਇੱਥੇ ਦੇਖੋ ਕਿੰਨੇ 50-60 ਪਸ਼ੂ ਤੇ ਤੁਰੇ ਫਿਰਦੇ ਆ, ਮਾਰੂ ਜਾਨਵਰ ਐਡੇ।
ਪਤਾ ਨਹੀਂ ਕਿਹਨੂੰ ਹਿੱਟ ਕਰ ਦੇਣਾ, ਕਿਹਨੂੰ ਨਹੀਂ ਇਹਨਾਂ ਨੇ। ਇਸ ਕਰਕੇ ਭਾਈ ਆਪਣੀ ਸੁਰੱਖਿਆ ਆਪਣੇ ਹੱਥ ਹੀ ਆ ਤੇ ਆਪਣੀ ਜ਼ਿੰਮੇਵਾਰੀ ਤੇ ਘਰੋਂ ਨਿਕਲੋ, ਸਰਕਾਰਾਂ ਨੇ ਕੁੱਖ ਨਹੀਂ ਕਰਨਾ। ਇਹ ਸਾਲੇ ਅੰਨ੍ਹੀਆਂ ਬੋਲੀਆਂ ਹੋ ਚੁੱਕੀਆਂ ਸਰਕਾਰਾਂ ਇਹ। ਇਹੀ ਕਹਿੰਦੇ ਹੋਇਆ Rajvir jawanda ਨੂੰ ਸਾਡੀ ਨਿੱਘੀ ਸ਼ਰਧਾਂਜਲੀ, ਵਾਹਿਗੁਰੂ ਨੇ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ।
ਡੈਡੀ ਨੂੰ ਵੀ ਜਦੋਂ ਉਹ ਵਾਪਸ ਆਊਗਾ, ਉਹ ਚੀਜ਼ਾਂ ਬਣਾ ਰਹੀ ਸੀ ਮੈਂ ਕੀ ਗਿਫਟ ਦੇਣੇ ਆ, ਤੇ ਦੱਸਿਆ ਹੋਣਾ। ਸੋ ਔਖਾ ਭਾਈ, it's really hard.
ਤੇ ਬੇਟੀ ਦੇ ਕੀ ਹਾਲਾਤ ਸੀ ਜਦੋਂ ਬੇਟੀ ਨੂੰ ਪਤਾ ਲੱਗਿਆ ਕਿ ਮੇਰੇ ਪਿਤਾ ਇਸ ਵੇਲੇ ਨਹੀਂ ਰਹੇ?
ਨਹੀਂ, ਮੇਰੇ ਤੋਂ ਨਹੀਂ ਦੇਖਿਆ ਗਿਆ, ਮੰਮੀ ਸੀਗੇ ਉੱਥੇ। ਮੈਂ ਜਦੋਂ ਮੈਨੂੰ ਪਤਾ ਲੱਗਿਆ ਵੀ ਉਹਨੂੰ ਪਤਾ ਨਹੀਂਗਾ, ਮੈਂ ਬਈ ਮੇਰੇ।